ਮਿਲੀ ਜਦੋਂ ਉਹ ਕੋਲ ਧਰਮਸ਼ਾਲਾ ਸੀ, ਗੋਡੇ ਗੋਡੇ ਚਾਅ ਚੜ੍ਹਿਆ। ਮਿਲੀ ਜਦੋਂ ਉਹ ਕੋਲ ਧਰਮਸ਼ਾਲਾ ਸੀ, ਗੋਡੇ ਗੋਡੇ ਚਾਅ ਚੜ੍ਹਿਆ। ਉੱਡੀ ਜਾਏ ਹਵਾ ਵਾਂਗ ਉਹ, ਉਸ ਨੂੰ ਨਾ ਜਾਵੇ ਫੜਿਆ। ਉੱਡੀ ਜਾਵੇ ਹਵਾ ਵਾਂਗ ਉਹ, ਉਸ ਨੂੰ ਨਾ ਜਾਵੇ ਫੜਿਆ। ਇਜੜੇ ਕੋਲ ਜਾ ਕੇ ਖੜ੍ਹਿਆ, ਇਜੜੇ ਕੋਲ ਜਾ ਕੇ ਖੜ੍ਹਿਆ, ਨਾ ਹੱਸ ਕੇ ਦਿਖਾਇਆ ਆਉਂਦੀ ਨੇ, ਨਾ ਹੱਸ ਕੇ ਦਿਖਾਇਆ ਆਉਂਦੀ ਨੇ। ਬਾਤਾਂ ਵੱਟ ਕੇ ਕੋਲੋਂ ਦੀ ਲੰਘ ਗਈ, ਨਾ ਮਿਲਾਈ ਅੱਖ ਜਾਂਦੀ ਨੇ। ਬਾਤਾਂ ਵੱਟ ਕੇ ਕੋਲੋਂ ਦੀ ਲੰਘ ਗਈ, ਨਾ ਮਿਲਾਈ ਅੱਖ ਜਾਂਦੀ ਨੇ। ਖਾਂਦੀ ਗੋਲ ਗੱਪੇ ਨਾਲ ਸਹੇਲੀ, ਨਾ ਪੁੱਛਿਆ ਸਾਨੂੰ ਖਾਂਦੀ ਨੇ, ਨਾ ਪੁੱਛਿਆ ਸਾਨੂੰ ਖਾਂਦੀ ਨੇ। ਬਾਤਾਂ ਵੱਟ ਕੇ ਕੋਲੋਂ ਦੀ ਲੰਘ ਗਈ, ਬਾਤਾਂ ਵੱਟ ਕੇ ਕੋਲੋਂ ਦੀ ਲੰਘ ਗਈ ਓ।